ਨੇਤ ਮੇਰੇ ਪਿਆਰ ਲਈ ਲਿਖਦਾ ਰਹਿ, ਮੈਂ ਸੈਡ ਲਿਖਾਉਣ ਤੋਂ ਡਰਦੀ ਆਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਸਨੇਹਾ, ਲੈ ਕੇ ਹਾਜ਼ਰ ਹਾਂ ਪਰਦੇ ਦੇ ਪਿੱਛੇ ਦੀ ਕਹਾਣੀ। ਇਹ ਸਤਰਾਂ, ਨੇਤ ਮੇਰੇ ਪਿਆਰ ਲਈ ਲਿਖਦਾ ਰਹਿ, ਮੈਂ ਸੈਡ ਲਿਖਾਉਣ ਤੋਂ ਡਰਦੀ ਆਂ। ਬਹੁਤ ਹੀ ਖੂਬਸੂਰਤ ਗੀਤ ਕੱਲ੍ਹ ਰਿਲੀਜ਼ ਹੋਇਆ ਜੀ, ਸ਼ਿਪਰਾ ਗੋਇਲ ਤੇ R Nait ਦੀ ਆਵਾਜ਼ ਦੇ ਵਿੱਚ। R Nait ਨੇ ਇਸ ਗੀਤ ਨੂੰ ਲਿਖਿਆ ਵੀ ਹੈ ਤੇ ਕੰਪੋਜ਼ ਵੀ ਕੀਤਾ ਹੈ। ਸ਼ਨੈਕਸਸ ਇਹਨਾਂ ਨੇ ਦਿੱਤਾ ਹੈ ਇਸ ਗੀਤ ਦਾ ਮਿਊਜ਼ਿਕ। ਗੀਤ ਦਾ ਪੂਰਾ ਨਾਮ ਕੀ ਹੈ? ਗੀਤ ਦਾ ਨਾਮ ਹੈ ਕਿੰਨਾ ਪਿਆਰ ਕਰਾਂ। ਬਹੁਤ ਸੋਹਣਾ ਮਿਊਜ਼ਿਕ, ਬਹੁਤ ਸੋਹਣੇ ਲਿਰਿਕਸ ਤੇ ਬਹੁਤ ਹੀ ਸੋਹਣੀ ਵੀਡੀਓ। ਕੁੱਲ ਮਿਲਾ ਕੇ ਜੇ ਨੰਬਰ ਦੇਣੇ ਹੋਣ ਤੇ ਅਸੀਂ ਦਵਾਂਗੇ 10 ਦੇ ਵਿੱਚੋਂ 10 ਨੰਬਰ। ਛਿੰਦਾ ਛਿੰਦਾ ਨੋ ਪਾਪਾ, ਇਹ ਪੰਜਾਬੀ ਫਿਲਮ ਅਗਲੇ ਮਹੀਨੇ ਰਿਲੀਜ਼ ਹੋਏਗੀ। ਗਿੱਪੀ ਗਰੇਵਾਲ ਤੇ ਉਹਨਾਂ ਦੇ ਬੇਟੇ ਸ਼ਿੰਦਾ ਗਰੇਵਾਲ ਦੀ ਇਹ ਫਿਲਮ ਹੈ। ਸ਼ਿੰਦਾ ਨੇ ਬਹੁਤ ਸੋਹਣੀ ਐਕਟਿੰਗ ਕੀਤੀ ਹੈ, ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਐਕਟ ਕਰ ਚੁੱਕੇ ਨੇ ਤੇ ਬਹੁਤ ਹੀ ਨੈਚੁਰਲ ਜਿਹੀ ਐਕਟਿੰਗ ਹੁੰਦੀ ਹੈ ਸ਼ਿੰਦਾ ਦੀ। ਏਕਮ ਗਰੇਵਾਲ ਵੀ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ, ਸ਼ਿੰਦਾ ਦੇ ਵੱਡੇ ਬ੍ਰਦਰ, ਗਿੱਪੀ ਗਰੇਵਾਲ ਦੇ ਵੱਡੇ ਬੇਟੇ। ਸੋ ਜੇ ਸਟਾਰ ਕਾਸਟ ਦੀ ਗੱਲ ਕਰੀਏ ਤੇ ਗਿੱਪੀ ਗਰੇਵਾਲ, ਸ਼ਿੰਦਾ ਗਰੇਵਾਲ, ਏਕਮ ਗਰੇਵਾਲ, ਹਿਨਾ ਖਾਨ, ਜਸਵਿੰਦਰ ਭੱਲਾ, ਨਿਰਮਲ ਰਿਸ਼ੀ, ਪ੍ਰਿੰਸ ਕਵਲਜੀਤ ਸਿੰਘ ਤੇ ਹੋਰ ਵੀ ਬਹੁਤ ਸਾਰੇ ਜਿਹੜੇ ਐਕਟਰ ਨੇ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੇ। ਗੱਲ ਇਹ ਹੈ ਕਿ ਇਸ ਫਿਲਮ ਦਾ ਜਿਹੜਾ ਟ੍ਰੇਲਰ ਹੈ ਉਹ ਵੀ ਰਿਲੀਜ਼ ਹੋ ਚੁੱਕਿਆ ਹੈ ਤੇ ਛਿੰਦਾ ਛਿੰਦਾ ਨੋ ਪਾਪਾ ਇਸ ਫਿਲਮ ਦਾ ਟਾਈਟਲ ਟਰੈਕ ਵੀ ਜਿਹੜਾ ਆ ਰਿਲੀਜ਼ ਹੋ ਚੁੱਕਿਆ ਹੈ। ਛਿੰਦਾ ਛਿੰਦਾ ਨੋ ਪਾਪਾ, ਗੱਲ ਮੇਰੀ ਮੰਨ ਲੈ ਨੋ ਪਾਪਾ। ਟਾਈਟਲ ਟਰੈਕ ਦਾ ਜਿਹੜੇ ਲਿਰਿਕਸ ਨੇ ਉਹ ਲਿਖੇ ਨੇ ਕੁਮਾਰ ਨੇ। ਗੀਤਾਂ ਦੀ ਗੱਲ ਹੋਈ ਹੈ ਤੇ ਇੱਕ ਹੋਰ ਗੀਤ ਰਿਲੀਜ਼ ਹੋਇਆ ਹੈ, ਪੰਜਾਬੀ ਗਾਇਕ ਗੁਲਾਬ ਸਿੱਧੂ ਦਾ ਸ਼ੀਸ਼ਾ ਗੀਤ, ਜਿਹਦੇ ਵਿੱਚ ਮਾਹੀ ਸ਼ਰਮਾ ਨੇ ਫੀਚਰਿੰਗ ਕੀਤੀ ਹੈ। ਮਿਊਜ਼ਿਕ ਦਿੱਤਾ ਗਿਆ ਡਾਇਮੰਡ ਵੱਲੋਂ ਤੇ ਗੀਤ ਦੇ ਬੋਲ ਲਿਖੇ ਨੇ ਫਤਿਹ ਸ਼ੇਰਗਿੱਲ ਨੇ। ਕਾਮੇਡੀਅਨ ਤੇ ਅਦਾਕਾਰ ਕਪਿਲ ਸ਼ਰਮਾ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਨੇ। ਕਿਸ ਕਿਸ ਕੋ ਪਿਆਰ ਕਰੂੰ, ਕਰੂ, ਫਿਰੰਗੀ। ਬਾਹਰ ਗਏ ਹੋਏ ਸੀ ਕਪਿਲ ਸ਼ਰਮਾ ਕੁਝ ਕੰਮ ਦੇ ਵਾਸਤੇ ਬਾਹਰ, ਜਾਣੀ ਕਿ ਵਿਦੇਸ਼, ਤੇ ਇੱਕ ਫੋਨ ਉਹਨਾਂ ਨੂੰ ਆਇਆ, ਫੋਨ ਹੋ ਗਿਆ ਮਿਸ, ਪਰ ਹੁਣ ਕਪਿਲ ਸ਼ਰਮਾ ਕਰ ਰਹੇ ਨੇ ਉਸ ਗੱਲ ਦਾ ਪਛਤਾਵਾ। ਸੋ ਫੋਨ ਕਿਹਦਾ ਸੀ? ਫੋਨ ਸੀ AR Rahman ਦਾ।
ਹੁਣ ਕਪਿਲ ਸ਼ਰਮਾ ਨੂੰ ਇਹ ਲੱਗਦਾ ਆ ਕਿ AR Rahman ਨੇ ਜਦੋਂ ਉਸ ਵੇਲੇ ਕਾਲ ਕੀਤੀ ਸੀ ਤੇ ਮੈਂ ਆਨਸਰ ਨਹੀਂ ਕਰ ਪਾਇਆ, ਤੇ ਉਹਨਾਂ ਨੇ ਕਿਹਾ ਕਿ ਜ਼ਾਹਿਰ ਜਿਹੀ ਗੱਲ ਹੈ, ਇਹ ਜਿਹੜੀ ਕਾਲ ਹੈ ਇਹ ਅਮਰ ਸਿੰਘ ਚਮਕੀਲਾ ਫਿਲਮ ਵਾਸਤੇ ਹੋਏਗੀ। ਉਹਨਾਂ ਨੇ ਕਿਹਾ ਕਿ ਜਾਂ ਤੇ AR Rahman ਮੇਰੇ ਤੋਂ ਗਵਾਉਣਾ ਚਾਹੁੰਦੇ ਸੀ ਜਾਂ ਫਿਰ ਕਰਾਉਣਾ ਚਾਹੁੰਦੇ ਸੀ ਅਮਰ ਸਿੰਘ ਚਮਕੀਲਾ ਦੀ ਫਿਲਮ ਦੇ ਵਿੱਚ ਐਕਟ। ਸੋ ਗੱਲ ਇਹੀ ਹੈ ਕਿ ਲੰਘਿਆ ਵੇਲਾ ਹੱਥ ਨਹੀਂ ਆਉਂਦਾ ਆ। ਕਪਿਲ ਸ਼ਰਮਾ ਦੇ ਨਾਲ ਠੀਕ ਅਜਿਹਾ ਹੀ ਹੋਇਆ। ਬਾਕੀ ਜੋ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਉਹੀ ਹੁੰਦਾ। ਸੋ ਕਪਿਲ ਸ਼ਰਮਾ ਦੀ ਜੇ ਗਾਇਕੀ ਦੀ ਗੱਲ ਕਰੀਏ ਤੇ ਗੁਰੂ ਰੰਧਾਵਾ ਦੇ ਨਾਲ ਉਹਨਾਂ ਦਾ ਗੀਤ ਆਇਆ ਸੀ ਅਲੋਨ, ਜਿਹੜਾ ਕਿ ਉਹਨਾਂ ਨੇ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਗਾਇਆ। ਬਾਲੀਵੁੱਡ ਫਿਲਮ ਮੈਦਾਨ, ਇਸ ਫਿਲਮ ਦੀ ਅਦਾਕਾਰਾ ਪ੍ਰਿਆ ਮਨੀ, ਜਿਹੜੀ ਕਿ ਪਹਿਲਾਂ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੀ ਹੈ, ਜਿਵੇਂ ਕਿ ਰਾਵਣ, ਚੇਨਈ ਐਕਸਪ੍ਰੈਸ ਤੇ ਜਵਾਨ। ਬਹੁਤ ਸਾਰੀਆਂ ਤਾਮਿਲ, ਤੇਲਗੂ, ਸਾਊਥ ਫਿਲਮਾਂ ਵੀ ਇਹਨਾਂ ਨੇ ਕੀਤੀਆਂ ਨੇ। ਪ੍ਰਿਆ ਮਨੀ ਨੂੰ ਪੁੱਛਿਆ ਗਿਆ ਇੱਕ ਸਵਾਲ ਬੋਟੌਕਸ ਤੇ ਫਿਲਰਸ, ਜਿਹਦਾ ਅੱਜਕੱਲ ਬਹੁਤ ਹੀ ਜ਼ਿਆਦਾ ਰੁਝਾਨ ਚੱਲ ਰਿਹਾ ਹੈ। ਬਹੁਤ ਸਾਰੀਆਂ ਬਾਲੀਵੁੱਡ ਸੈਲੀਬ੍ਰਿਟੀਜ਼ ਤੇ ਹੋਰ ਵੀ ਬਹੁਤ ਸਾਰੇ ਲੋਕ ਇਸ ਗੱਲ ਦੇ ਵੱਲ ਜਾ ਰਹੇ ਨੇ ਕਿ ਬੋਟੌਕਸ ਕਰਾ ਲਈਏ, ਫਿਲਰ ਕਰਾ ਲਈਏ, ਪਰ ਪ੍ਰਿਆ ਮਨੀ ਨੇ ਕਿਹਾ ਕਿ ਉਹ ਇਹਨਾਂ ਚੀਜ਼ਾਂ ਦੇ ਵਿੱਚ ਯਕੀਨ ਨਹੀਂ ਕਰਦੀ ਤੇ ਨਾ ਹੀ ਉਹ ਕਰਦੀ ਹੈ ਯਕੀਨ ਸਾਈਜ਼ ਜ਼ੀਰੋ ਦੇ ਵਿੱਚ। ਪ੍ਰਿਆ ਮਨੀ ਨੇ ਕਿਹਾ ਕਿ ਆਡੀਅੰਸ ਉਹਨਾਂ ਅਦਾਕਾਰਾਂ ਨੂੰ ਹੀ ਪਸੰਦ ਕਰਦੀ ਹੈ ਜਿਹੜੇ ਥੋੜੀ ਜਿਹੀ ਸਿਹਤਮੰਦ ਹੋਣ, ਹੈਲਦੀਅਰ ਹੋਣ। ਉਹ ਕਹਿੰਦੇ ਨੇ ਕਿ ਨੈਚੁਰਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਵੱਲ ਹੀ ਧਿਆਨ ਦੇਣਾ ਚਾਹੀਦਾ, ਬਜਾਏ ਕਿ ਇਹਨਾਂ ਬਣਾਵਟੀ ਚੀਜ਼ਾਂ ਤੋਂ ਤੁਹਾਨੂੰ ਜਿਹੜਾ ਆ ਪਰਹੇਜ਼ ਕਰਨਾ ਚਾਹੀਦਾ ਹੈ। ਦੁਰਗਾ ਅਸ਼ਟਮੀ ਮਨਾਈ ਗਈ ਪੋਲੀਵੁੱਡ ਤੇ ਬਾਲੀਵੁੱਡ ਦੇ ਵਿੱਚ। ਹੋਰ ਵੀ ਬਹੁਤ ਸਾਰੇ ਲੋਕਾਂ ਨੇ ਦੁਰਗਾ ਅਸ਼ਟਮੀ ਦੇ ਦਿਨ ਜਿਹੜੀਆਂ ਨੇ ਕੰਜਕਾਂ ਪੂਜੀਆਂ ਨੇ। ਜਿਹੜੇ ਪ੍ਰਸ਼ਾਦ ਹੈ ਜਿਹੜਾ ਬਣਦਾ ਹੁੰਦਾ ਹੈ, ਸਾਨੂੰ ਵੀ ਬਹੁਤ ਉਡੀਕ ਰਹਿੰਦੀ ਹੈ ਕਿ ਜਦੋਂ ਵੀ ਦੁਰਗਾ ਅਸ਼ਟਮੀ ਹੋਵੇ ਤੇ ਅਸੀਂ ਵੀ ਜਿਹੜਾ ਆ ਪ੍ਰਸਾਦ ਖਾਈਏ। ਸੋ ਜੇ ਗੱਲ ਕਰੀਏ ਬਾਲੀਵੁੱਡ ਦੀ ਤੇ ਪੰਜਾਬੀ ਗਾਇਕਾ ਗੁਰਲੇਜ਼ ਅਖਤਰ, ਹਮੇਸ਼ਾ ਦੀ ਤਰ੍ਹਾਂ ਹੀ ਅੱਜ ਵੀ ਉਹਨਾਂ ਨੇ ਅਸ਼ਟਮੀ ਮਨਾਈ ਹੈ ਜੀ। ਬੱਚੀਆਂ ਉਹਨਾਂ ਦੇ ਘਰੇ ਆਈਆਂ, ਕੰਜਕਾਂ ਉਹਨਾਂ ਨੇ ਪੂਜੀਆਂ। ਸੋ ਉਹਨਾਂ ਨੇ ਪ੍ਰਸਾਦ ਵੀ ਬਣਾਇਆ, ਸਾਰੇ ਕੰਮ ਹੀ ਜਿਹੜੇ ਨੇ ਉਹ ਆਪ ਕੀਤੇ ਨੇ। ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਤੁਸੀਂ ਗਾਇਕੀ ਦੇ ਨਾਲ ਨਾਲ ਸਾਰੇ ਕੰਮਾਂ ਨੂੰ ਜਿਹੜਾ ਆ ਬੈਲੈਂਸ ਰੱਖਦੇ ਹੋ। ਸੋ ਇਸ ਤੋਂ ਇਲਾਵਾ ਸ਼ਿਲਪਾ ਸ਼ੈਟੀ ਨੇ ਵੀ ਅਸ਼ਟਮੀ ਜਿਹੜੀ ਹੈ ਮਨਾਈ ਜੀ। ਉਹਨਾਂ ਨੇ ਵੀ ਘਰ ਦੇ ਵਿੱਚ ਸਾਰਾ ਪ੍ਰਬੰਧ ਕੀਤਾ। ਆਪਣੀ ਬੇਟੀ ਦੇ ਨਾਲ ਉਹਨਾਂ ਨੇ ਖੂਬਸੂਰਤ ਤਸਵੀਰ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਦੋਵੇਂ ਮਾਵਾਂ ਧੀਆਂ ਨੇ ਗੁਲਾਬੀ ਗੁਲਾਬੀ ਜਿਹੜੀਆਂ ਆਊਟਫਿਟਸ ਨੇ ਉਹ ਪਾਈਆਂ ਹੋਈਆਂ ਨੇ। ਰਣਦੀਪ ਹੁੱਡਾ, ਬਾਲੀਵੁੱਡ ਐਕਟਰ ਤੇ ਡਾਇਰੈਕਟਰ, ਜਿਨ੍ਹਾਂ ਦੀ ਹਾਲ ਹੀ ਦੇ ਵਿੱਚ ਫਿਲਮ ਆਈ ਹੈ ਸੁਤੰਤਰ ਵੀਰ ਸਾਵਰਕਰ। ਹਮੇਸ਼ਾ ਹੀ ਅਸੀਂ ਤੁਹਾਨੂੰ ਐਗਜ਼ਾਮਪਲਸ ਦਿੰਦੇ ਰਹਿੰਦੇ ਹਾਂ, ਦੱਸਦੇ ਰਹਿੰਦੇ ਹਾਂ ਕਿ ਹਰ ਸਫਲਤਾ ਦੇ ਪਿੱਛੇ ਸੰਘਰਸ਼ ਜਿਹੜਾ ਆ ਉਹ ਹੁੰਦਾ ਹੀ ਹੁੰਦਾ ਆ, ਸੰਘਰਸ਼ ਤੋਂ ਬਾਅਦ ਹੀ ਸਫਲਤਾ ਆਉਂਦੀ ਹੈ। ਸੋ ਅੱਜ ਇੱਕ ਹੋਰ ਤੁਹਾਨੂੰ ਉਦਾਹਰਨ ਦਿੰਦੇ ਹਾਂ ਰਣਦੀਪ ਹੁੱਡਾ ਦੀ। ਆਸਟ੍ਰੇਲੀਆ ਗਏ ਸੀ, ਇਹਨਾਂ ਨੇ ਹਰ ਉਹ ਕੰਮ ਕੀਤਾ ਹੈ ਜਿਹੜਾ ਆਮ ਆਦਮੀ ਕਰਦਾ ਹੈ। ਉੱਥੇ ਇਹਨਾਂ ਨੇ ਕੈਬ ਵੀ ਚਲਾਈ, ਸੋ ਕੈਬ ਡਰਾਈਵਰ ਵੀ ਰਹਿ ਚੁੱਕੇ ਨੇ ਰਣਦੀਪ ਹੁੱਡਾ ਤੇ ਇੱਕ ਚਾਈਨੀਜ਼ ਰੈਸਟੋਰੈਂਟ ਦੇ ਵਿੱਚ ਉਹਨਾਂ ਨੇ ਵੇਟਰ ਵਜੋਂ ਵੀ ਕੰਮ ਕੀਤਾ ਹੈ। ਸੋ ਆਏ ਨਾ ਆਏ ਦਿਨ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਜਿਹੜਾ ਆ ਮੋਟੀਵੇਟ ਕੀਤਾ ਜਾਵੇ ਇਦਾਂ ਦੀਆਂ ਐਗਜ਼ਾਮਪਲਸ ਦੇ ਕੇ। ਸੋ ਕੋਸ਼ਿਸ਼ ਇਹੀ ਹੈ ਕਿ ਤੁਸੀਂ ਹਮੇਸ਼ਾ ਸਾਡੀਆਂ ਗੱਲਾਂ ਤੋਂ ਉਤਸ਼ਾਹਿਤ ਹੁੰਦੇ ਰਹੋ। ਸਲਮਾਨ ਖਾਨ ਉਹਨਾਂ ਦੀ ਖਬਰ ਮੈਂ ਕੱਲ ਸਾਂਝੀ ਕੀਤੀ ਸੀ ਤੁਹਾਡੇ ਨਾਲ ਕਿ ਉਹਨਾਂ ਦੇ ਗੈਲੈਕਸੀ ਅਪਾਰਟਮੈਂਟ ਦੇ ਬਾਹਰ ਗੋਲੀਬਾਰੀ ਹੋਈ। ਉਸ ਖਬਰ ਦੇ ਵਿੱਚ ਇੱਕ ਹੋਰ ਅਪਡੇਟ ਹੁਣ ਆ ਚੁੱਕੀ ਹੈ। ਦੋ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ ਗੁਜਰਾਤ ਦੇ ਇੱਕ ਮੰਦਿਰ, ਭੁਜ ਦੇ ਮੰਦਿਰ ਤੋਂ। ਸੋ ਦੋਸ਼ੀਆਂ ਦੀ ਪਛਾਣ ਵੀ ਕਰ ਲਈ ਗਈ ਹੈ ਜੀ, ਉਹਨਾਂ ਦੇ ਨਾਵਾਂ ਦੀ, ਉਹਨਾਂ ਦੇ ਅਸਲ ਨਾਮ ਕੀ ਨੇ, ਕਿੱਥੋਂ ਬਿਲੋਂਗ ਕਰਦੇ ਨੇ। ਫਿਲਹਾਲ ਮੁੰਬਈ ਕ੍ਰਾਈਮ ਬ੍ਰਾਂਚ ਇਸ ਘਟਨਾ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ। ਇਹ ਸੀ ਅੱਜ ਦੇ ਪਰਦੇ ਦੇ ਪਿੱਛੇ ਦੀ ਕਹਾਣੀ। ਕੱਲ ਫੇਰ ਹਾਜ਼ਰ ਹੋਵਾਂਗੇ ਲੈ ਕੇ ਕੁਝ ਹੋਰ ਪਾਲੀਵੁੱਡ ਤੇ ਬਾਲੀਵੁੱਡ ਦੀਆਂ ਖਬਰਾਂ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ।